malerkotla ਦੇ ਪੁਰਾਣਾ ਕਿਲੇ ਦੇ ਵਿੱਚ ਖੜੇ ਹਾਂ ਤੇ ਪੁਰਾਣੇ ਕਿਲੇ ਦੇ ਇਸ ਮੁਹੱਲੇ ਦੇ ਵਿੱਚ ਦੱਸ ਦਈਏ, ਇੱਕ ਰਾਣੀ ਨਾਮਕ ਇੱਕ ਮਹਿਲਾ ਜੋ ਪਿਛਲੇ ਕਈ ਸਾਲਾਂ ਤੋਂ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੀ ਸੀ ਅਤੇ ਇਹ ਕਿਰਾਏ ਦਾ ਮਕਾਨ ਤੁਸੀਂ ਵੇਖ ਰਹੇ ਹੋ ਕਿ ਇੱਕ ਛੋਟਾ ਜਿਹਾ ਕਮਰਾ ਜਿੱਥੇ ਲਾਈਟ ਵੀ ਪ੍ਰੋਪਰ ਨਹੀਂ ਜਗਦੀ, ਛੋਟਾ ਜਿਹਾ ਬੱਲਬ ਲਗਾ ਕੇ ਇੱਥੇ ਇਹ ਮਹਿਲਾ ਆਪਣੀ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਦੀ ਨਜ਼ਰ ਆਉਂਦੀ ਸੀ। ਪਰ ਅਚਾਨਕ ਇਸ ਮਹਿਲਾ ਦੀ ਮੌਤ ਹੋ ਜਾਂਦੀ ਹੈ ਅਤੇ ਸਾਰਾ ਪਰਿ- ਜੋ ਮਹੱਲਾ ਉਹ ਇਕੱਠਾ ਹੁੰਦਾ ਹੈ। ਮਹੱਲਾ ਮੁਸਲਿਮ ਜਿਹੜੇ ਲੋਕ ਇੱਥੇ ਰਹਿੰਦੇ ਨੇ, ਪਰ ਅ, ਦੱਸਦੀ ਹੈ ਕਿ ਇਹ ਜਿਹੜੇ ਰਾਣੀ ਨਾਮਕ ਮਹਿਲਾ, ਇਸ ਬਾਰੇ ਇਹਨਾਂ ਪਤਾ ਕੀਤਾ, ਕੀ ਕੁਝ ਪਤਾ ਕੀਤਾ ਤੇ ਕਿੱਥੋਂ ਦੀ ਇਹ ਮਹਿਲਾ ਰਹਿਣ ਵਾਲੀ ਹੈ, ਗੱਲਬਾਤ ਕਰਦੇ ਹਾਂ ਅ, ਲੋਕਾਂ ਨਾਲ। ਅ, ਜੀ, ਕੀ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਮਾਜਿਦ ਹਸਨ ਹੈ ਜੀ ਅਤੇ ਮੈਂ ਇਹਨਾਂ ਨੂੰ ਪਿਛਲੇ ਅਠਾਰਾਂ ਸਾਲਾਂ ਤੋਂ ਜਾਣਦਾ।
ਹੂੰ
ਇਹ ਸਾਡੇ ਘਰੇ ਝਾੜੂ ਪੋਚਾ ਕਰਦੇ ਸੀਗੇ ਅਤੇ ਅਸੀਂ ਇਹਨਾਂ ਨੂੰ ਰਾਣੀ ਨਾਮ ਤੋਂ ਹੀ ਜਾਣਦੇ ਹਾਂ। ਹਾਲ ਦੀ ਘੜੀ ਅੱਜ ਤਰੀਕ ਪੰਦਰਾਂ ਤੱਕ ਅਸੀਂ ਇਹਨਾਂ ਨੂੰ ਰਾਣੀ ਨਾਮ ਨਾਲ ਹੀ ਜਾਣਦੇ ਸੀਗੇ। ਜਦੋਂ ਅੱਜ ਅਸੀਂ ਇਹਨਾਂ ਦਾ ਪਤਾ ਕੀਤਾ, ਸਾਰਾ ਗੱਲਬਾਤ ਕੀਤੀ ਇਹਨਾਂ ਦੇ ਪਤੀ ਨਾਲ, ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਨਾਮ ਦਵਿੰਦਰਜੀਤ ਕੌਰ ਹੈ, ਜੋ ਅਸਲੀ ਨਾਮ ਹੈ ਜੀ। ਪਿਛੋਕੜ ਇਹਨਾਂ ਦਾ ਬਹਾਦਰਗੜ੍ਹ ਸਰਹੰਦ ਕੋਲੋਂ ਆ ਅਤੇ ਇਹ ਝੁੰਦਾ ਪਿੰਡ ਵਿਆਹੇ ਹੋਏ ਸੀਗੇ ਰਜਿੰਦਰ ਸਿੰਘ ਸਨ of Rachhpal Singh ਨੂੰ।
ਜੀ।
ਅਤੇ ਇਹ ਬਹੁਤ ਤੰਗੀ ਵਾਲੀ ਜ਼ਿੰਦਗੀ ਕੱਟੀ ਹੈ ਇਹਨਾਂ ਨੇ। ਇਹਨਾਂ ਦੇ ਵਾਰਸ ਨੇ ਜੋ ਉਹ ਕੋ ਮਹਿਲਾਂ 'ਚ ਰਹਿੰਦੇ ਨੇ, ਕੋਠੀਆਂ 'ਚ ਰਹਿੰਦੇ ਨੇ ਜੀ, ਅਤੇ ਇਹ ਵਿਚਾਰੇ ਆਪਣਾ ਮਜ਼ਦੂਰੀ ਕਰਕੇ ਪੇਟ ਪਾਲਦੇ ਸੀਗੇ ਅਤੇ ਇਹਨਾਂ ਨੂੰ ਅੱਜ ਤੱਕ ਕੋਈ ਵੀ ਵਾਰਸ ਇਹਨਾਂ ਨੂੰ ਪੁੱਛਣ ਨਹੀਂ ਆਇਆ। ਅਤੇ ਅਸੀਂ ਹਮਦਰਦੀ ਲਈ ਅੱਜ ਉਹਨਾਂ ਕੋਲ ਗਏ ਵੀ ਸੀਗੇ ਵੀ ਇਹਨਾਂ ਦਾ ਅੰਤਿਮ ਸੰਸਕਾਰ ਬੜੇ ਵਧੀਆ ਤਰੀਕੇ ਨਾਲ ਕੀਤਾ ਜਾਵੇ, ਜੋ ਇਹਨਾਂ ਦਾ ਬਣਦਾ, ਵੀ ਇਹਨਾਂ ਦੀ ਲਾਸ਼ ਰੁਲੇ ਨਾ।
ਹੂੰ ਤੁਸੀਂ ਕੀ ਹੋਇਆ, ਕੀ ਜਵਾਬ ਮਿਲਿਆ?
ਅਤੇ ਉਹਨਾਂ ਨੇ ਸਾਨੂੰ ਕੋਈ ਚੰਗਾ ਰਿਸਪੋਂਸ ਨਹੀਂ ਦਿੱਤਾ ਜੀ। ਬੇਟੇ ਨਾਲ ਵੀ ਗੱਲ ਹੋਈ, ਬੇਟੀ ਨਾਲ ਵੀ ਗੱਲ ਹੋਈ ਅਤੇ ਉਹਨਾਂ ਨੇ ਸਾਨੂੰ ਕੁਛ ਵੀ ਰਿਸਪੋਂਸ ਨਹੀਂ ਦਿੱਤਾ।
ਕੀ ਕੀ ਕਹਿੰਦੇ ਜੀ?
ਉਹ ਕਹਿੰਦੇ ਵੀ ਸਾਡਾ ਇੱਦਾਂ ਹਸਬੈਂਡ ਕਹਿੰਦਾ ਵੀ ਮੇਰਾ ਤਾਂ ਡਿਵੋਰਸ ਹੋਇਆ ਇਹਦੇ ਨਾਲ ਕਾਫੀ ਟਾਈਮ ਤੋਂ, ਅਤੇ ਪਰ ਕਾਨੂੰਨੀ ਜੋ ਵਾਰਿਸ ਇਹਨਾਂ ਦੇ ਬੇਟਾ ਬੇਟੀ ਬਣਦੇ ਨੇ ਵੀ ਉਹ ਇਹਨਾਂ ਦਾ ਅੰਤਿਮ ਸੰਸਕਾਰ ਕਰਨਾ ਕਰਨ।
ਹੂੰ
ਅਸੀਂ ਸਾਡੇ ਮੁਹੱਲੇ ਵੱਲੋਂ ਪੂਰੀ ਅਪੀਲ ਹੈ ਕਿ ਉਹ ਜਲਦੀ ਤੋਂ ਜਲਦੀ ਇਹਨਾਂ ਦਾ ਅੰਤਿਮ ਸੰਸਕਾਰ ਕਰਨ।
ਕੀ ਲੱਗਦਾ, ਤੁਸੀਂ ਕਿਤਾਬਾਂ ਦੇਖੀਆਂ ਨੇ, ਕੀ ਕਿਤਾਬਾਂ ਮਿਲੇ ਨੇ ਇੱਥੋਂ ਧਾਰਮਿਕ ਜਿਹੜੀ?
ਇੱਕ ਧਾਰਮਿਕ ਸ਼ਿਵ ਪੁਰਾਤਨ ਕਿਤਾਬ ਮਿਲੀ ਹੈ ਜੀ, ਬਾਕੀ ਕੁਛ ਕੱਪੜੇ, ਮੋਬਾਈਲ ਔਰ ਬੱਲਬ ਦਾ ਵੀ ਵਿਚਾਰਾ ਰੋਜ਼ ਬਹੁਤ ਮੁਸ਼ਕਿਲ ਨਾਲ ਚੱਲਦਾ ਜੀ।
ਤੇ ਘਰ ਕਿਹੋ ਜਿਹੇ, ਕਿ- ਕਿਹੜੀ ਕੌਮ, ਅ, ਕੌਮ ਦੇ ਘਰ ਨੇ ਜੀ ਆਲੇ ਦੁਆਲੇ?
ਇੱਥੇ ਮੈਕਸੀਮਮ muslim community ਰਹਿੰਦੀ ਹੈ ਜੀ ਅਤੇ ਸਾਨੂੰ ਇਹਨਾਂ ਦੇ ਰੀਤੀ ਰਿਵਾਜ਼ਾਂ ਦਾ ਪਤਾ ਨਹੀਂ। ਅਗਰ ਸਾਨੂੰ ਪਤਾ ਹੁੰਦਾ ਤਾਂ ਅਸੀਂ ਮੁਹੱਲੇ ਵੱਲੋਂ ਉਹ ਵੱਧ ਚੜ੍ਹ ਕੇ ਇਹਨਾਂ ਦਾ ਸੰਸਕਾਰ ਕਰਦੇ ਜੀ।
ਪਰ ਹੁਣ
ਹੁਣ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦਾ ਬੇਟਾ ਬੇਟੀ ਪਰਿਵਾਰ ਆਵੇ, ਇਹਨਾਂ ਦਾ ਰਸ ਜੋ ਰਸਮਾਂ ਨੇ ਉਹ ਪੂਰੀਆਂ ਕਰਨ, ਵੀ ਇਹਨਾਂ ਨੂੰ ਸ਼ਾਂਤੀ ਪ੍ਰੋਪਰ ਤੌਰ 'ਤੇ ਸ਼ਾਂਤੀ ਮਿਲ ਸਕੇ।
ਕਿਸ ਤਰ੍ਹਾਂ ਕਦੇ ਆਪਣੇ ਬਾਰੇ ਇਹਨਾਂ ਨੇ ਦੱਸਿਆ ਵੀ ਕੌਣ ਸੀ, ਕਿੱਥੋਂ ਸੀ?
ਜਿੱਥੇ ਤੱਕ ਜੀ ਮੈਨੂੰ ਪਤਾ, ਮੈਨੂੰ ਅਠਾਰਾਂ ਸਾਲ ਹੋ ਗਏ ਇਹਨਾਂ ਨਾਲ ਰਹਿੰਦਿਆਂ ਨੂੰ, ਮਤਲਬ ਕਿ ਸਾਡੇ ਘਰਾਂ 'ਚ ਕੰਮ ਕਰਦਿਆਂ ਨੂੰ, ਅਤੇ ਇਹਨਾਂ ਨੇ ਕਦੇ ਵੀ ਆਪਣੇ ਪਿਛੋਕੜ ਬਾਰੇ ਜ਼ਿਕਰ ਨਹੀਂ ਕੀਤਾ, ਕਦੇ ਵੀ ਇਹਨਾਂ ਨੇ ਆਪਣਾ ਅਸਲੀ ਨਾਮ ਨਹੀਂ ਦੱਸਿਆ। ਸਾਨੂੰ ਅੱਜ ਨਾਮ ਪਤਾ ਲੱਗਿਆ ਕਿ ਇਹਨਾਂ ਦਾ ਅਸਲੀ ਨਾਮ ਦਵਿੰਦਰਜੀਤ ਕੌਰ ਹੈ।
ਸੁਭਾਅ ਕਿਹੋ ਜਿਹਾ ਸੀ ਇਹਨਾਂ ਦਾ?
ਸੁਭਾਅ ਇਹਨਾਂ ਦਾ ਬਹੁਤ ਮਿੱਠਾ ਸੀਗਾ ਜੀ, ਕਦੇ ਵੀ ਇਹਨਾਂ ਨੇ ਮੰਗ ਕੇ ਇੱਕ ਰੁਪਈਆ ਨਹੀਂ ਲਿੱਤਾ, ਮਿਹਨਤ ਕਰਕੇ ਹੀ ਹਮੇਸ਼ਾ ਰੋਟੀ ਖਾਧੀ ਹੈ ਜੀ।
ਤੇ ਕਿੱਥੇ ਹੁਣ ਰਹਿ ਸੀ, ਕਿਹੋ ਜਿਹੇ ਹਾਲਾਤਾਂ 'ਚ?
ਇਹ ਪੁਰਾਣੇ ਕਿਲ੍ਹੇ ਕੋਲ ਟਿਊਬਵੈੱਲ ਬਸਤੀ ਹੈ ਜੀ, ਇੱਥੇ ਇਹ ਪਿਛਲੇ ਛੇ ਸਾਲਾਂ ਤੋਂ ਕਿਰਾਏ 'ਤੇ ਰਹਿ ਰਹੇ ਨੇ। ਉਸ ਤੋਂ ਪਹਿਲਾਂ ਨੌਸ਼ਹਿਰਾ 'ਚ ਕਿਰਾਏ 'ਤੇ ਰਹਿੰਦੇ ਸੀਗੇ।
ਹੂੰ ਤੇ ਕੀ ਹੁਣ ਕੀ ਕੀ ਗੱਲ ਕਹੋਗੇ, ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਕਿਹੋ ਜਿਹੇ ਹਾਲਾਤ ਦੇ ਵਿੱਚ ਇਹ ਮਕਾਨ ਕਿਹਨਾਂ ਦਾ? ਪਹਿਲਾਂ ਤਾਂ ਇਹ ਦੱਸੋ, ਕੀ ਨਾਂ ਤੁਹਾਡਾ?
ਅਬਦੁਲ ਰਸ਼ੀਦ ਹੈ ਜੀ ਮੇਰਾ ਨਾਮ। ਕਿ ਮੇਰੇ ਇਹ ਪੰਜ ਛੇ ਸਾਲਾਂ ਤੋਂ ਆ ਰਹਿ ਰਹਿ ਰਹੀ ਸੀ ਕਿਰਾਏ 'ਤੇ।
ਕਿਰਾਏ ਤੇ ਜੀ। ਹੂੰ
ਚਲੋ ਅਸੀਂ ਇਹ ਤੋਂ ਗਰੀਬੀ ਕਰਕੇ ਕਦੇ ਕਿਰਾਇਆ ਲੈ ਲਿਆ ਜਾਂ ਨਾ ਲੈਤਾ, ਬਸ ਐਂ ਰੱਖਦੇ ਤੇ ਵੀ ਭੈਣਾਂ ਬੱਚਿਆਂ ਵਾਂਗੂ, ਕਿ ਸਾਨੂੰ ਐਂ ਨਹੀਂ ਸੀ ਪਤਾ ਵੀ ਇੱਕੋ ਲੱਖ 'ਤੇ ਇੰਨੀ ਡਾਊਨ ਹੋ ਜੂਗੀ।
ਕਿ ਬਿਮਾਰ ਸੀ?
ਬਿਮਾਰ ਹੋ ਗਈ ਇਹ ਅੱਠ ਕੁ ਦਿਨਾਂ ਤੋਂ, ਤਿੰਨ ਚਾਰ ਦਿਨ ਹੋ ਗਏ ਅਤੇ ਬਿਮਾਰ ਹੋ ਗਈ, ਇੱਕੋ ਲੱਖ 'ਤੇ ਪੂਰੀ ਹੋ ਗਈ।
ਤਿੰਨ ਚਾਰ ਦਿਨ। ਹੂੰ ਹੂੰ
ਜਦੋਂ ਮੈਨੇ ਦੇਖਿਆ ਇਹਨੂੰ ਆ ਕੇ, ਮੈਂ ਰੋਜ਼ਾਨਾ ਆ ਕੇ ਇਹਨੂੰ ਪੁੱਛਦਾ ਸੀਗਾ, ਚਾਹ ਪਾਣੀ ਦਿੰਦੇ ਸੀਗੇ ਇਹਨੂੰ, ਆਹ ਨਾਲ ਦੇ ਕਮਰੇ ਵਾਲੇ ਦਿੰਦੇ ਸੀਗੇ, ਕਿ ਮੈਂ ਪੁੱਛ ਕੇ ਵੀ ਜਾਂਦਾ ਸੀਗਾ ਇਹਨੂੰ, ਹਰ ਟਾਈਮ ਹਾਲਾਤ ਇਹਦੇ ਪੁੱਛ ਕੇ ਜਾਂਦਾ ਸੀਗਾ ਜੀ।
ਹੂੰ ਕੋਈ ਆਪਣੇ ਬਾਰੇ ਦੱਸਿਆ ਕਦੇ ਇਹਨਾਂ ਨੇ?
ਇਹਨਾਂ ਨੇ ਆਪਦੇ ਬਾਰੇ ਤਾਂ ਸਾਨੂੰ ਕਦੇ ਦੱਸਿਆ ਹੀ ਨਹੀਂ ਹੈਗਾ ਨਾ।
ਹੂੰ
ਆਹ ਜਿਹੜਾ ਹੁਣ ਆਹ ਮੁੰਡੇ ਨੇ ਦੱਸਿਆ ਪਹਿਲਾਂ, ਇਹ ਇਹੀ ਸਾਰਾ ਕੁਛ ਅਸੀਂ ਇਕੱਠੇ ਜਾ ਕੇ ਆਏ ਹਾਂ, ਇਹੀ ਪਤਾ ਲੱਗਿਆ ਸਾਨੂੰ।
ਤੇ ਕੀ ਕਹੋਗੇ ਕਿ ਜਿਹੜਾ ਹੈਗਾ ਅਹ, ਇਹਦੇ ਪਰਿਵਾਰ ਨੂੰ ਮਿਲੇ ਤੁਸੀਂ, ਹੁਣ ਗਏ ਤੁਸੀਂ?
ਹਾਂਜੀ, ਇਹ ਨਾਲ ਹੀ ਇਕੱਠੇ ਗਏ ਸੀਗੇ ਜੀ ਅਸੀਂ।
ਹੂੰ ਕੀ ਕਹਿੰਦੇ?
ਉਹ ਇਹੀ ਜਵਾਬ ਦੇ ਰਹੇ ਨੇ ਜੀ, ਅਸੀਂ ਜੀ ਸਿੱਧਾ ਜਵਾਬ ਨਹੀਂ ਦੇ ਰਹੇ ਵੀ ਅਸੀਂ।
ਕਿੰਨਾ ਕਿੰਨਾ ਕੁ ਮਾੜਾ ਲੱਗਾ ਸੁਣ ਕੇ?
ਸਾਨੂੰ ਇਹ ਮੁੰਡਾ ਤਾਂ ਜੀ ਗਾਲਾਂ ਕੱਢਦਾ ਹੀ ਨਜ਼ਰ ਆਇਆ, ਆਹ ਪੁੱਛ ਲਓ ਜੀ।
ਹੂੰ ਕਿੰਨਾ ਕੁ ਮਾੜਾ ਲੱਗਾ ਤੁਹਾਨੂੰ?
ਬਹੁਤ ਮਾੜਾ ਲੱਗਿਆ ਜੀ ਇਹ ਜੇ ਗਾਲ ਜਦ ਕੱਢੀ।
ਕੀ ਲੱਗਦਾ ਆਖਰੀ ਦਿਨ ਜਿਹੜਾ ਹੈਗਾ ਸੰਸਕਾਰ ਕਰਨਾ ਬਣਦਾ ਸੀ?
ਹਾਂਜੀ, ਆਖਰੀ ਦਿਨ ਤਾਂ ਸੰਸਕਾਰ, ਆਪਾਂ ਵੀ ਇਨਸਾਨ ਆ, ਅਸੀਂ ਵੀ ਇਨਸਾਨ ਆ ਵੀ, ਯਾਨੀ ਕਿ ਬੇਟੇ ਦਾ ਤਾਂ ਹੱਕ ਬਣਦਾ ਹੀ ਬਣਦਾ ਇਹ ਅੰਤ ਸੰਸਕਾਰ ਕਰਨ ਦਾ।
ਹੂੰ ਕੀ ਲੱਗਦਾ ਕਦੇ ਇਹਨਾਂ ਨੇ ਗਲਤੀ ਕੀਤੀ ਹੋਊਗੀ, ਕਿ ਲੱਗਿਆ ਵੀ ਗਲਤੀ ਕਰਨ ਵਾਲੇ?
ਨਾ ਜੀ ਨਾ, ਕਦੇ ਨਹੀਂ ਦੇਖਿਆ ਮੈਨੇ, ਪੰਜ ਛੇ ਸਾਲ ਹੋ ਗਏ ਮੇਰੇ ਕਿੰਨੀ ਰਹਿੰਦੀ ਨੂੰ ਉਰੇ, ਮੈਨੇ ਨਹੀਂ ਦੇਖਿਆ।
ਹੂੰ ਹੂੰ
ਉਦੋਂ ਪਹਿਲਾਂ ਇੱਧਰ ਪਰੇ ਰਹਿੰਦੀ ਆ ਲਵੀ ਉੱਥੇ ਲਵ।
ਫਿਰ ਹੁਣ ਸੰਸਕਾਰ ਤੁਸੀਂ ਪਤਾ ਨਹੀਂ ਕਿੱਦਾਂ ਹੁੰਦਾ, ਕੀ ਲੱਗਦਾ?
ਨਹੀਂ ਜੀ, ਸਾਨੂੰ ਪਤਾ ਨਹੀਂ ਇਸ ਬਾਰੇ, ਅਸੀਂ ਮੁਸਲਮਾਨ ਮੁਸਲਿਮ ਨੂੰ ਹੁਣ ਇਹਨਾਂ ਦੇ ਅੰਤ ਸੰਸਕਾਰਾਂ ਬਾਰੇ ਕਿਵੇਂ ਪਤਾ ਸਾਨੂੰ, ਸਾਡੇ ਬਾਰੇ ਪਤਾ।
ਹੂੰ ਹੂੰ
ਹੁਣ ਇਹਨਾਂ ਜਿਹੜਾ ਯਾਨੀ ਕਿ ਇਹਨਾਂ ਦਾ ਜ ਜ਼ਿਮੀਂਦਾਰਾਂ ਦਾ, ਇਹ ਜ਼ਿਮੀਂਦਾਰਾਂ ਨੂੰ ਪਤਾ। ਹੁਣ ਅਸੀਂ ਕਿਵੇਂ ਕਹਿ ਦਈਏ ਵੀ ਕਿਵੇਂ ਕਰੀਏ ਜੀ ਅਸੀਂ।
ਹੂੰ ਬਿਲਕੁਲ ਜੀ, ਕਿ ਮੁਸਲਿਮ ਲੋਕ ਇੱਥੇ ਰਹਿੰਦੇ ਨੇ, ਮੁਸਲਿਮ ਲੋਕ ਰਹਿੰਦੇ ਨੇ, ਇਸ ਕਰਕੇ ਇਹਨਾਂ ਨੂੰ ਨਹੀਂ ਪਤਾ ਕਿ ਸੰਸਕਾਰ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਇਸ ਕਰਕੇ ਇਹ ਅਪੀਲ ਕਰਦੇ ਨੇ ਉਹਨਾਂ ਮਾਵਾਂ ਨੂੰ, ਉਹਨਾਂ ਬੇਟਿਆਂ ਨੂੰ ਤੇ ਉਹਨਾਂ ਦੀਆਂ ਲੜਕੀਆਂ ਨੂੰ, ਜਿਹੜੇ ਰਿਸ਼ਤੇਦਾਰ ਨੇ ਖਾਸ ਕਰਕੇ। ਕੀ ਤੁਸੀਂ ਕਿੱਥੇ ਰਹਿੰਦੇ ਹੋ ਜੀ?
ਅਸੀਂ ਜਲਾਹਿਆਂ ਵਾਲੇ ਮਹੱਲੇ।
ਜਿਹੜਾ ਹੈ ਤੇ ਕੀ ਲੱਗਦਾ ਕਿੰਨਾ ਕੁ ਮਾੜਾ ਇੱਕ?
ਇਹ ਇਹ ਸਾਡੇ ਕੰਮ ਕਰਦੀ ਸੀ ਜੀ।
ਹੂੰ
ਕੰਮ ਕਰਦੀ ਸੀ, ਸਾਡੇ ਤਾਂ ਲੱਗੀ ਨੂੰ ਹੋ ਗਏ ਸੀ ਪੰਜ ਕੁ ਸਾਲ, ਚਾਰ ਪੰਜ ਸਾਲ ਜਦ ਦੀ ਸਮਝ ਉਰੇ ਆਈ ਹੈ। ਬਸ ਝਾੜੂ ਪੋਚਾ ਵੀ ਕਰਦੀ ਸੀ, ਕੱਪੜਾ ਲੀੜਾ ਵੀ ਧੋਂਦੀ ਸੀ। ਹਾਂ,
ਤੇ ਹੁਣ ਆਖਰੀ ਦਿਨ ਐ ਛੱਡਣਾ ਘਰਦਿਆਂ ਨੂੰ ਕਿੰਨਾ ਕੁ ਮਾੜਾ ਲੱਗਦਾ?
ਮਾੜਾ ਹੀ ਹੈ ਜੀ, ਇਦੋਂ ਮਾੜਾ ਕੀ ਹੋਊਗਾ?
ਹੂੰ
ਜਿਹਨੇ ਐਡੀ ਜਾਇਦਾਦ ਦੀ ਮਾਲਕ ਹੋ ਕੇ ਜ਼ਬਤੀ ਕਰਕੇ ਖਾਂਦੀ ਸੀ, ਇਦੋਂ ਕੀ ਔਖਾ ਹੋਊਗਾ?
ਜੇਕਰ ਇਸ ਤਰ੍ਹਾਂ ਹੀ ਬੱਚੇ
ਖੀਰ ਦੇ ਵਾਰੀ ਧੀ ਦੇ ਨਾ ਪੁੱਤ ਦੇ ਹੱਥ ਲੱਗੇ, ਜੋ ਵੀ ਦੁਨੀਆ ਤੇ ਹੈਗਾ। ਚੱਲ ਅਸੀਂ ਨਹੀਂ ਕਰਾਂਗੇ, ਹਸਪਤਾਲ ਵਾਲੇ ਕਰਨਗੇ, ਥਾਣੇ ਵਾਲੇ ਕਰਨਗੇ, ਕੁਛ ਤਾਂ ਕਰਨਗੇ ਹੀ, ਲੇਕਿਨ ਇਸ ਟਾਈਮ ਤਾਂ ਅਖੀਰੀ ਦਾ ਜਿਹੜਾ ਟਾਈਮ ਹੁੰਦਾ, ਉਹ ਆਪਦੇ ਹੀ ਬੱਚੇ ਚੰਗੇ ਲੱਗਦੇ ਹੁੰਦੇ ਨੇ।
ਜੇ ਮੁੰਡੇ ਦੀ ਮੌਤ ਹੋ ਜਾਂਦੀ ਤਾਂ ਮਾਂ ਕੀ ਕਰਦੀ?
ਕੰਨਾ
ਜੇ ਇਹਨਾਂ ਦੇ ਬੇਟੇ ਦੀ ਹੁੰਦੀ ਮੌਤ ਹੁੰਦੀ ਤਾਂ ਕੀ ਲੱਗਦਾ?
ਮਾਂ ਸਾਰਦੀ ਕਿਤੇ, ਮਾਵਾਂ ਤਾਂ ਸਾਰਦੀਆਂ ਨਹੀਂ ਹੁੰਦੀਆਂ।
ਹੂੰ ਹੂੰ ਕਾਫੀ ਮੁਸ਼ਕਿਲ ਘੜੀ ਰਹੀ ਹੈ।
ਹਾਂਜੀ, ਬਹੁਤ।
ਤੁਹਾਡਾ ਕੀ ਕਹਿਣਾ ਜੀ, ਕਿੰਨਾ ਕੁ ਬੁਰਾ ਲੱਗ ਰਿਹਾ ਤੁਹਾਨੂੰ ਇਸ ਤਰ੍ਹਾਂ ਹਾਲਾਤਾਂ ਦੇ ਵਿੱਚ? ਆਖਰੀ ਦੌਰ ਦੇ ਵਿੱਚ ਉਹਨਾਂ ਨੂੰ ਵੀ ਮੌਤ ਹੋਈ ਆ, ਨਸੀਬ ਹੋਈ ਆ, ਪਰ ਆਪਣਿਆਂ ਦਾ ਸਾਥ ਨਸੀਬ ਨਹੀਂ ਹੋਇਆ।
ਹਾਂ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ। ਇਹ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਇੱਥੇ ਕਿਲ੍ਹਾ ਰਮਨਗੜ੍ਹ ਦੇ ਵਿੱਚ ਆਪਣੀ ਰੋਜ਼ੀ ਰੋਟੀ ਜਿਸ ਤਰ੍ਹਾਂ ਵੀ ਕਰਕੇ ਆਪਣਾ ਹਿੰਮਤ ਦੇ ਨਾਲ ਗੁਜ਼ਾਰਾ ਕਰਦੀਆਂ ਆ ਰਹੀਆਂ ਤੀਆਂ। ਸਾਡੇ ਘਰ ਵੀ ਆਉਣਾ ਜਾਣਾ ਇਹਨਾਂ ਦਾ ਹੈ, ਮਤਲਬ ਜਿਸ ਤਰ੍ਹਾਂ ਨਾਲ ਜੋ ਕੰਮਕਾਰ ਕਰਕੇ ਕਰਦੇ ਤੇ ਅਤੇ ਸਾਨੂੰ ਸਿਰਫ ਇਹਨਾਂ ਦਾ ਨਾਮ ਰਾਣੀ ਆਂਟੀ ਹੀ ਪਤਾ ਸੀਗਾ, ਕਦੇ ਨਾਮ ਪਤਾ ਹੀ ਨਹੀਂ ਸੀਗਾ ਕੌਣ ਨੇ। ਪੁੱਛਣ ਦੀ ਵੀ ਕੋਸ਼ਿਸ਼ ਕੀਤੀ, ਕਦੇ ਇਹਨਾਂ ਨੇ ਦੱਸਿਆ ਵੀ ਨਹੀਂ।
ਕੀ ਧਰਮ, ਕੀ ਮਜ਼ਹਬ, ਕੀ ਜਾਤ?
ਅਤੇ ਹੁਣ ਇਸ ਵੇਲੇ ਸਾਨੂੰ ਇਹ ਕਹਿ ਕੇ ਗਏ ਥੇ ਕੋਈ ਅੰਬਾਲੇ ਦੇ ਕੋਲ ਕੋਈ ਇਹਨਾਂ ਦੇ ਕੋਈ ਪੂਜਲ ਪੂਜਾ ਸਥਲ ਹੈ ਕਿ ਉੱਥੇ ਜਾਣਾ ਇੱਕ ਦਿਨ ਦੀ ਛੁੱਟੀ ਲੈ ਕੇ। ਤੋ ਚਲੋ ਸਾਨੇ ਕਿਹਾ ਠੀਕ ਹੈ। ਅਸੀਂ ਜਦੋਂ ਦੋ ਦਿਨ ਬਾਅਦ ਆਏ ਉੱਥੋਂ, ਅਤੇ ਮੇਰਾ ਸਕੂਲ ਹੈ, ਮੈਂ ਸਕੂਲ 'ਚੋਂ ਜਦੋਂ ਦੋ ਦੋ ਵਜੇ ਆਇਆ, ਮੈਂ ਕਿਹਾ ਰਾਣੀ ਆਂਟੀ ਆਏ ਨਹੀਂ ਹੈ। ਫਿਰ ਅਗਲੇ ਦਿਨ ਫਿਰ ਮੈਂ ਕਿਹਾ ਜੀ ਰਾਣੀ ਆਂਟੀ ਆਏ ਨਹੀਂ। ਚੌਥੇ ਦਿਨ ਫਿਰ ਪਤਾ ਕੀਤਾ, ਫਿਰ ਪਤਾ ਲੱਗਿਆ ਕਿ ਵੀ ਉਹ ਤਾਂ ਮੰਜੇ 'ਤੇ ਪਏ ਨੇ। ਫਿਰ ਅਸੀਂ ਇੱਥੇ ਆਏ, ਸਾਨੂੰ ਬਹੁਤ ਦੁੱਖ ਹੋਇਆ। ਅਤੇ ਅੱਜ ਸਵੇਰੇ ਇਹਨਾਂ ਨੇ ਮਾਜਿਦ ਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦਾ ਜੀ ਰਾਣੀ ਆਂਟੀ ਦਾ ਤਾਂ ਇੰਤਕਾਲ ਹੋ ਗਿਆ। ਬੜਾ ਦੁੱਖ ਹੋਇਆ, ਭੱਜ ਕੇ ਆਏ। ਅਸੀਂ ਗਏ ਝੁੰਦਾ ਪਿੰਡ ਗਏ ਉੱਥੇ ਅਮਰਗੜ੍ਹ, ਇਹਨਾਂ ਦੇ ਹਸਬੈਂਡ ਨੂੰ ਮਿਲਣ ਵਾਸਤੇ। ਇਹਨਾਂ ਦੀ ਲੜਕੀ ਦੇ ਨਾਲ ਵੀ ਗੱਲ ਕੀਤੀ, ਇਹਨਾਂ ਦੇ ਲੜਕੇ ਦੇ ਨਾਲ ਵੀ ਗੱਲ ਕੀਤੀ, ਪਰ ਇੱਕ ਇਨਸਾਨੀਅਤ ਦੇ ਤੌਰ 'ਤੇ ਉਹਨਾਂ ਨੇ ਕੋਈ ਸਾਨੂੰ ਰਸਤਾ ਨਹੀਂ ਦਿਖਾਇਆ। ਅਤੇ ਸਾਨੂੰ ਬਹੁਤ ਦੁੱਖ ਹੈ ਇਸ ਵੇਲੇ ਕਿ ਇਹ ਤਾਂ ਮੈਂ ਉੱਥੇ ਕਿਹਾ ਉਹਨਾਂ ਨੂੰ, ਮੈਂ ਕਿਹਾ ਜੇ ਸਾਨੂੰ ਇਹਨਾਂ ਦੇ ਰਸਮ ਰਿਵਾ ਆਉਂਦੇ ਰੀਤੀ ਰਿਵਾਜ ਦਾ ਪਤਾ ਹੁੰਦਾ ਨਾ, ਇੰਨਾ ਟਾਈਮ ਵੀ ਨਹੀਂ ਲੱਗਣਾ ਸੀਗਾ। ਹੁਣ ਕੀ ਪਤਾ ਕੀ ਇਹਨਾਂ ਦੀ ਰਸਮ ਹੈ, ਕੀ ਰੀਤ ਹੈ, ਕੀ ਕਿਸ ਤਰ੍ਹਾਂ ਨਾਲ ਹੈ, ਕੀ ਕਿਸ ਤਰ੍ਹਾਂ ਕੀਤਾ ਜਾਂਦਾ, ਕਿਵੇਂ ਕਰੀਏ। ਤੋ ਅਸੀਂ ਸਾਡੇ ਨਾਲ ਚੱਲੋ, ਅਸੀਂ ਮਤਲਬ ਕਰਵਾ ਦਾਂਗੇ, ਪਰ ਅਜੇ ਤੱਕ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਹੈ।
ਸਰ, ਰਸ਼ੀਦ ਦੇ ਮਕਾਨ ਦੇ ਵਿੱਚ ਲੇਡੀ ਰਹਿ ਰਹੀ ਸੀਗੀ, ਜਿਹਦਾ ਡਾਈਵੋਰਸ ਹੋਇਆ ਦਸ ਸਾਲ ਪਹਿਲਾਂ, ਅਤੇ ਇਹਨਾਂ ਦੇ ਕਿਰਾਏ 'ਤੇ ਤਕਰੀਬਨ ਪੰਜ ਛੇ ਸਾਲ ਤੋਂ ਰਹਿ ਰਹੀ ਆ।
ਪਰ ਇਹਦਾ ਵਾਰਸ ਕੋਈ ਨਹੀਂ ਹੈ ਇਸ ਟਾਈਮ। ਇਹ ਡੈਥ ਹੋਈ ਆ, ਇਹਦੀ ਡੈੱਡ ਬੋਡੀ ਲੈ ਕੇ ਹਸਪਤਾਲ ਜਾ ਰਿਹਾ ਤੇ ਜੋ ਜਿਹੋ ਜਿਹਾ ਮਾਮਲਾ ਸਾਹਮਣੇ ਆਊਗਾ ਉਹ ਜੀ ਕਾਰਵਾਈ।
ਕਿਹਾ ਜਾ ਰਿਹਾ ਕਿ ਇਹਦੇ ਬੇਟੇ, ਬੇਟੀ ਤੇ ਘਰ ਵਾਲੇ ਵੀ ਹੈਗੇ ਨੇ ਜੀ ਕੋਈ?
ਪਰ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਸਰ।
ਜਿਉਂਦੇ ਜੀ ਜਿਸ ਨੂੰ ਆਪਣੇ ਬੱਚਿਆਂ ਦਾ ਤੇ ਆਪਣੇ ਪਤੀ ਦਾ ਸਾਥ ਨਾ ਮਿਲਿਆ, ਅਫਸੋਸ ਕਿ ਮਰਨ ਤੋਂ ਬਾਅਦ ਵੀ ਆਪਣਿਆਂ ਦਾ ਸਾਥ, ਆਪਣਿਆਂ ਦਾ ਹੱਥ ਇਸ ਮਾਂ ਨੂੰ ਨਹੀਂ ਮਿਲਿਆ। ਮੰਜੇ ਤੇ ਪਈ ਆ, ਸੰਸਕਾਰ ਕੋਈ ਕਰ ਨਹੀਂ ਸਕਦਾ, ਮੁਸਲਿਮ ਭਰਾਵਾਂ ਨੇ ਸਾਂਭਿਆ, ਇਹਨਾਂ ਦੇ ਵਿੱਚ ਹੀ ਰਹਿ ਰਹੀ ਸੀ। ਹਾਲਾਤ ਤਾਂ ਇੱਥੋਂ ਤੱਕ ਕਿ ਇਸ ਮਹਿਲਾ ਦਾ ਇਹਨਾਂ ਨੂੰ ਅਸਲ ਨਾਂ ਵੀ ਨਹੀਂ ਪਤਾ ਚੱਲਿਆ ਸੀ, ਪਰ ਜਦੋਂ ਪਤਾ ਚੱਲਿਆ ਤਾਂ ਅਫਸੋਸ ਕਿ ਇਸ ਮਹਿਲਾ ਦੇ ਪਤੀ ਨੇ, ਇਸ ਮਹਿਲਾ ਦੀ ਬੇਟੀ ਨੇ ਤੇ ਬੇਟੇ ਨੇ ਸਾਫ਼ ਤੌਰ ਤੇ ਆਉਣ ਤੋਂ ਇਨਕਾਰ ਕਰ ਦਿੱਤਾ। ਹੁਣ ਰਿਸ਼ਤੇ ਕਿਸ ਕਦਰ ਘਟਦੇ ਕੇ ਗਿਰਦੇ ਜਾ ਰਹੇ ਨੇ, ਖਤਮ ਹੁੰਦੇ ਜਾ ਰਹੇ ਨੇ, ਇਹ ਅੰਦਾਜ਼ਾ ਲਗਾਉਣਾ ਕਾਫੀ ਮੁਸ਼ਕਲ ਭਰਿਆ ਹੈ। ਪਰ ਅਫਸੋਸ ਕਿ ਇਸ ਰਾਣੀ ਆਂਟੀ ਨਾਮਕ ਜੋ ਮਹਿਲਾ ਸੀ, ਆਪਣੀ ਜ਼ਿੰਦਗੀ ਸਤਾਰਾਂ ਸਾਲ ਮਲੇਰਕੋਟਲਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕੰਮ ਕਰਕੇ, ਜਿਸ ਨੇ ਕਮਾਈ ਕਰਕੇ ਆਪਣੀ ਜ਼ਿੰਦਗੀ ਗੁਜ਼ਰ ਬਸਰ ਕੀਤੀ, ਐਡੇ ਮਹਿਲਾਂ ਜਾਇਦਾਦਾਂ ਦੀ ਮਾਲਕਣ ਹੋ ਕੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਬਤੀਤ ਕੀਤੇ, ਤੇ ਕਿੰਨਾ ਮੁਸ਼ਕਲ ਭਰਿਆ ਹੋਵੇਗਾ। ਕਦੇ ਸੋਚਿਆ ਵੀ ਨਹੀਂ ਹੋਵੇਗਾ ਇਸ ਰਾਣੀ ਆਂਟੀ ਨੇ ਕਿ ਅਖੀਰਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੋਈ ਸੰਸਕਾਰਨ ਵਾਲਾ ਸੰਸਕਾਰ ਕਰਨ ਵਾਲਾ ਉਹਨਾਂ ਦਾ ਕੋਈ ਆਪਣਾ ਵੀ ਨਹੀਂ ਹੱਥ ਲਾਵੇਗਾ। ਮਲੇਰਕੋਟਲਾ ਤੋਂ ਕੈਮਰਾਮੈਨ ਸਾਹਿਬ ਜੱਗੀ ਦੇ ਨਾਲ ਸੁੱਖਾ ਖੇੜੀਵਾਲਾ।
ਚਾਰ ਲੱਖ ਤੋਂ ਵੀ ਘੱਟ ਖਰਚੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ ਜਾਂ ਯੂਕੇ, ਆਇਲਸ ਨਾਲ ਜਾਂ ਬਿਨਾਂ ਆਇਲਸ ਤੋਂ, ਇੱਕ ਵਾਰ ਫਲਾਈਰਾਈਟ ਵੀਜ਼ਾ ਕੰਸਲਟੈਂਟ ਦੇ ਲੁਧਿਆਣਾ ਆਫਿਸ ਜਾਂ ਚੰਡੀਗੜ੍ਹ ਆਫਿਸ ਆ ਕੇ ਮਿਲੋ ਜਾਂ ਸਾਨੂੰ ਕਾਲ ਕਰੋ ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਪਚਾਸੀ ਪਚਾਸੀ ਤੇ।